ਸਤਿ ਸ੍ਰੀ ਅਕਾਲ ਜੀ, ਆਪਾਂ ਖੜ੍ਹੇ ਹਾਂ ਆਪਣੇ ਪਿੰਡ ਬੱਜੋਆਣਾ ਤੇ ਆ ਆਪਣੇ ਸਰਕਾਰੀ ਡਾਕਟਰ ਸਾਹਿਬਾਨ ਆਪਣੇ ਪਿੰਡ ਦੇ ਪਸ਼ੂ ਡਿਸਪੈਂਸਰੀ ਤੋਂ। ਤੇ ਇਹ ਬਾਈ ਜੀ ਅੱਜ ਲਾ ਰਹੇ ਆ ਮੂੰਹ ਖੋਰ ਦੇ ਟੀਕੇ। ਇਹ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਮੂੰਹ ਖੋਰ ਦੇ ਟੀਕੇ ਲਗਾ ਰਹੇ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਲਗਵਾਓ, ਕਿਉਂਕਿ ਮੂੰਹ ਖੋਰ ਦੀ ਬਹੁਤ ਖਤਰਨਾਕ ਬਿਮਾਰੀ ਹੈ ਤੇ ਟੀਕੇ ਲੱਗ ਜਾਣ ਓਨਾ ਹੀ ਫਾਇਦਾ ਗਾ। ਬਾਕੀ ਇਸ ਦਾ ਕੋਈ ਇਲਾਜ ਨਹੀਂ, ਪਹਿਲਾਂ ਟੀਕਾ ਵੈਕਸੀਨ ਆਉਂਦੀ ਹੈ, ਇਹ ਜ਼ਰੂਰ ਕਰਾਉਣੀ ਚਾਹੀਦੀ ਹੈ।
ਨਾਲ ਡੀਵਰਮਿੰਗ ਦੀਆਂ ਗੋਲੀਆਂ ਬਣਾਓ।
ਹਾਂਜੀ, ਨਾਲ ਡੀਵਾਰਮਿੰਗ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਤੇ ਇਹ ਜ਼ਰੂਰ ਲਵਾਓ ਟੀਕੇ। ਧੰਨਵਾਦ ਜੀ। ਹਾਂਜੀ ਵੀਰ ਜੀ, ਇਹ ਨਾਲੇ ਬਿਲਕੁਲ ਫ੍ਰੀ ਲਾਏ ਜਾਂਦੇ ਆ ਟੀਕੇ, ਸਰਕਾਰ ਵੱਲੋਂ ਸਹੂਲਤ ਹੈ, ਸੋ ਵੱਧ ਤੋਂ ਵੱਧ ਇਹਦਾ ਲਾਭ ਉਠਾਓ। ਸਤਿ ਸ੍ਰੀ ਅਕਾਲ ਜੀ, ਆਪਾਂ ਖੜ੍ਹੇ ਹਾਂ ਆਪਣੇ ਪਿੰਡ ਬੱਜੋਆਣਾ ਤੇ ਆ ਆਪਣੇ ਸਰਕਾਰੀ ਡਾਕਟਰ ਸਾਹਿਬਾਨ ਆਪਣੇ ਪਿੰਡ ਦੇ ਪਸ਼ੂ ਡਿਸਪੈਂਸਰੀ ਤੋਂ। ਤੇ ਇਹ ਬਾਈ ਜੀ ਅੱਜ ਲਾ ਰਹੇ ਆ ਮੂੰਹ ਖੋਰ ਦੇ ਟੀਕੇ। ਇਹ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਮੂੰਹ ਖੋਰ ਦੇ ਟੀਕੇ ਲਗਾ ਰਹੇ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਲਗਵਾਓ, ਕਿਉਂਕਿ ਮੂੰਹ ਖੋਰ ਦੀ ਬਹੁਤ ਖਤਰਨਾਕ ਬਿਮਾਰੀ ਹੈ ਤੇ ਟੀਕੇ ਲੱਗ ਜਾਣ ਓਨਾ ਹੀ ਫਾਇਦਾ ਗਾ। ਬਾਕੀ ਇਸ ਦਾ ਕੋਈ ਇਲਾਜ ਨਹੀਂ, ਪਹਿਲਾਂ ਟੀਕਾ ਵੈਕਸੀਨ ਆਉਂਦੀ ਹੈ, ਇਹ ਜ਼ਰੂਰ ਕਰਾਉਣੀ ਚਾਹੀਦੀ ਹੈ।
ਨਾਲ ਡੀਵਰਮਿੰਗ ਦੀਆਂ ਗੋਲੀਆਂ ਬਣਾਓ।
ਹਾਂਜੀ, ਨਾਲ ਡੀਵਾਰਮਿੰਗ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਤੇ ਇਹ ਜ਼ਰੂਰ ਲਵਾਓ ਟੀਕੇ। ਧੰਨਵਾਦ ਜੀ। ਹਾਂਜੀ ਵੀਰ ਜੀ, ਇਹ ਨਾਲੇ ਬਿਲਕੁਲ ਫ੍ਰੀ ਲਾਏ ਜਾਂਦੇ ਆ ਟੀਕੇ, ਸਰਕਾਰ ਵੱਲੋਂ ਸਹੂਲਤ ਹੈ, ਸੋ ਵੱਧ ਤੋਂ ਵੱਧ ਇਹਦਾ ਲਾਭ ਉਠਾਓ। ਸਤਿ ਸ੍ਰੀ ਅਕਾਲ ਜੀ, ਆਪਾਂ ਖੜ੍ਹੇ ਹਾਂ ਆਪਣੇ ਪਿੰਡ ਬੱਜੋਆਣਾ ਤੇ ਆ ਆਪਣੇ ਸਰਕਾਰੀ ਡਾਕਟਰ ਸਾਹਿਬਾਨ ਆਪਣੇ ਪਿੰਡ ਦੇ ਪਸ਼ੂ ਡਿਸਪੈਂਸਰੀ ਤੋਂ। ਤੇ ਇਹ ਬਾਈ ਜੀ ਅੱਜ ਲਾ ਰਹੇ ਆ ਮੂੰਹ ਖੋਰ ਦੇ ਟੀਕੇ। ਇਹ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਮੂੰਹ ਖੋਰ ਦੇ ਟੀਕੇ ਲਗਾ ਰਹੇ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਲਗਵਾਓ, ਕਿਉਂਕਿ ਮੂੰਹ ਖੋਰ ਦੀ ਬਹੁਤ ਖਤਰਨਾਕ ਬਿਮਾਰੀ ਹੈ ਤੇ ਟੀਕੇ ਲੱਗ ਜਾਣ ਓਨਾ ਹੀ ਫਾਇਦਾ ਗਾ। ਬਾਕੀ ਇਸ ਦਾ ਕੋਈ ਇਲਾਜ ਨਹੀਂ, ਪਹਿਲਾਂ ਟੀਕਾ ਵੈਕਸੀਨ ਆਉਂਦੀ ਹੈ, ਇਹ ਜ਼ਰੂਰ ਕਰਾਉਣੀ ਚਾਹੀਦੀ ਹੈ।
ਨਾਲ ਡੀਵਰਮਿੰਗ ਦੀਆਂ ਗੋਲੀਆਂ ਬਣਾਓ।
ਹਾਂਜੀ, ਨਾਲ ਡੀਵਾਰਮਿੰਗ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਤੇ ਇਹ ਜ਼ਰੂਰ ਲਵਾਓ ਟੀਕੇ। ਧੰਨਵਾਦ ਜੀ। ਹਾਂਜੀ ਵੀਰ ਜੀ, ਇਹ ਨਾਲੇ ਬਿਲਕੁਲ ਫ੍ਰੀ ਲਾਏ ਜਾਂਦੇ ਆ ਟੀਕੇ, ਸਰਕਾਰ ਵੱਲੋਂ ਸਹੂਲਤ ਹੈ, ਸੋ ਵੱਧ ਤੋਂ ਵੱਧ ਇਹਦਾ ਲਾਭ ਉਠਾਓ। ਸਤਿ ਸ੍ਰੀ ਅਕਾਲ ਜੀ, ਆਪਾਂ ਖੜ੍ਹੇ ਹਾਂ ਆਪਣੇ ਪਿੰਡ ਬੱਜੋਆਣਾ ਤੇ ਆ ਆਪਣੇ ਸਰਕਾਰੀ ਡਾਕਟਰ ਸਾਹਿਬਾਨ ਆਪਣੇ ਪਿੰਡ ਦੇ ਪਸ਼ੂ ਡਿਸਪੈਂਸਰੀ ਤੋਂ। ਤੇ ਇਹ ਬਾਈ ਜੀ ਅੱਜ ਲਾ ਰਹੇ ਆ ਮੂੰਹ ਖੋਰ ਦੇ ਟੀਕੇ। ਇਹ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਮੂੰਹ ਖੋਰ ਦੇ ਟੀਕੇ ਲਗਾ ਰਹੇ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜ਼ਰੂਰ ਲਗਵਾਓ, ਕਿਉਂਕਿ ਮੂੰਹ ਖੋਰ ਦੀ ਬਹੁਤ ਖਤਰਨਾਕ ਬਿਮਾਰੀ ਹੈ ਤੇ ਟੀਕੇ ਲੱਗ ਜਾਣ ਓਨਾ ਹੀ ਫਾਇਦਾ ਗਾ। ਬਾਕੀ ਇਸ ਦਾ ਕੋਈ ਇਲਾਜ ਨਹੀਂ, ਪਹਿਲਾਂ ਟੀਕਾ ਵੈਕਸੀਨ ਆਉਂਦੀ ਹੈ, ਇਹ ਜ਼ਰੂਰ ਕਰਾਉਣੀ ਚਾਹੀਦੀ ਹੈ।
ਨਾਲ ਡੀਵਰਮਿੰਗ ਦੀਆਂ ਗੋਲੀਆਂ ਬਣਾਓ।
ਹਾਂਜੀ, ਨਾਲ ਡੀਵਾਰਮਿੰਗ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਤੇ ਇਹ ਜ਼ਰੂਰ ਲਵਾਓ ਟੀਕੇ। ਧੰਨਵਾਦ ਜੀ। ਹਾਂਜੀ ਵੀਰ ਜੀ, ਇਹ ਨਾਲੇ ਬਿਲਕੁਲ ਫ੍ਰੀ ਲਾਏ ਜਾਂਦੇ ਆ ਟੀਕੇ, ਸਰਕਾਰ ਵੱਲੋਂ ਸਹੂਲਤ ਹੈ, ਸੋ ਵੱਧ ਤੋਂ ਵੱਧ ਇਹਦਾ ਲਾਭ ਉਠਾਓ।